ਸਦਾ ਲਿਖਾਰੀ ਰਹਿੰਦੇ ਜਿੰਦਾ, ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ। ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ। ਸੱਚ ਕਹਿਣ ਤੋਂ ਕਲਮ ਨਾ ਰੁਕਦੀ, ਸੱਚ ਕਹਿਣ ਤੋਂ ਕਲਮ ਨਾ ਰੁਕਦੀ, ਹਥਿਆਰਾਂ ਅੱਗੇ ਕਦੇ ਨਾ ਝੁਕਦੀ, ਕਦੇ ਲਿਖਾਰੀ ਡਰਦੇ ਨਹੀਂ। ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ। ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ। ਕਲਮ ਨਾ ਰਹਿੰਦੀ ਕਿਸੇ ਤੋਂ ਡਰ ਕੇ, ਕਲਮ ਨਾ ਰਹਿੰਦੀ ਕਿਸੇ ਤੋਂ ਡਰ ਕੇ, ਕਲਮ ਤਾਂ ਬਿਜਲੀ ਵਾਂਗੂੰ ਕੜਕੇ, ਕਲਮ ਤਾਂ ਬਿਜਲੀ ਵਾਂਗੂੰ ਕੜਕੇ, ਕਦੇ ਜ਼ੁਲਮ ਲਿਖਾਰੀ ਜਰਦੇ ਨਹੀਂ। ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ, ਕਲਾਕਾਰ ਕਦੇ ਮਰਦੇ ਨਹੀਂ।
ਹਾਂਜੀ।
ਕਲਮ ਤਾਂ ਗਿਆਨ ਵਿਗਿਆਨ ਸਿਖਾਉਂਦੀ, ਕਲਮ ਤਾਂ ਗਿਆਨ ਵਿਗਿਆਨ ਸਿਖਾਉਂਦੀ, ਕਲਮ ਤਾਂ ਚੰਦ ਤੇ ਯਾਰ ਪਹੁੰਚਾਉਂਦੀ, ਕਲਮ ਤਾਂ ਚੰਦ ਤੇ ਯਾਰ ਪਹੁੰਚਾਉਂਦੀ, ਕਲਮ ਦੀ ਕਿਉਂ ਗੱਲ ਮੰਨਦੇ ਨਹੀਂ। ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ, ਕਲਾਕਾਰ ਕਦੇ ਮਰਦੇ ਨਹੀਂ।
ਵੈਰੀ
ਕਲਮ ਤਾਂ ਕਰਨਾ ਪਿਆਰ ਸਿਖਾਉਂਦੀ, ਕਲਮ ਤਾਂ ਕਰਨਾ ਪਿਆਰ ਸਿਖਾਉਂਦੀ, ਭੁੱਲਿਆਂ ਨੂੰ ਰਾਹ ਸਿੱਧੇ ਪਾਉਂਦੀ, ਭੁੱਲਿਆਂ ਨੂੰ ਰਾਹ ਸਿੱਧੇ ਪਾਉਂਦੀ, ਕਿਉਂ ਗਾਮੇ ਕਲਮਾਂ ਫੜਦੇ ਨਹੀਂ, ਕਿਉਂ ਗਾਮੇ ਕਲਮਾਂ ਫੜਦੇ ਨਹੀਂ। ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ। ਸਦਾ ਲਿਖਾਰੀ ਰਹਿੰਦੇ ਜਿੰਦਾ, ਕਲਾਕਾਰ ਕਦੇ ਮਰਦੇ ਨਹੀਂ। ਧੰਨਵਾਦ।